ਪੰਜਾਬ ਸਰਕਾਰ ਵੱਲੋਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵਿੱਚ ਖੇਤੀਬਾੜੀ ਵਿਕਾਸ ਅਫਸਰ ਦੀਆਂ ਖਾਲੀ 200 ਦੇ ਕਰੀਬ ਖਾਲੀ ਅਸਾਮੀਆਂ ਤੇ ਭਰਤੀ ਕੀਤੀ ਜਾਣੀ ਹੈ, ਜਿਸ ਦੀ ਪ੍ਰੀਖਿਆ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ 23 ਮਾਰਚ 2024 ਨੂੰ ਲਈ ਜਾਣੀ ਹੈ। ਇਸ ਪ੍ਰੀਖਿਆ ਦੀ ਤਿਆਰੀ ਲਈ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਫਰੀਦਕੋਟ ਵੱਲੋਂ ਇੱਕ ਨਿਵੇਕਲਾ ਉਪਰਾਲਾ ਕਰਦਿਆਂ ਮਿਤੀ 26 ਫਰਵਰੀ ਤੋਂ 1 ਮਾਰਚ ਤੱਕ ਇੱਕ ਹਫ਼ਤੇ ਦਾ ਪ੍ਰੀਖਿਆ ਦੀ ਤਿਆਰੀ ਪ੍ਰੋਗਰਾਮ ਕੀਤਾ ਜਾ ਰਿਹਾ, ਜਿਸ ਵਿੱਚ ਕੋਈ ਵੀ ਜਿਹੜਾ ਇਸ ਪ੍ਰੀਖਿਆ ਦਾ ਇੱਛੁਕ ਹੈ, ਖੇਤੀਬਾੜੀ ਗ੍ਰੈਜੂਏਟ ਹੈ, ਉਹ ਇਸ ਟ੍ਰੇਨਿੰਗ ਪ੍ਰੋਗਰਾਮ ਵਿੱਚ ਹਿੱਸਾ ਲੈ ਸਕਦਾ। ਇਸ ਦੀ ਕੋਈ ਵੀ ਜਿਹੜੀ ਆ ਉਹ ਫੀਸ ਨਹੀਂ ਰੱਖੀ ਗਈ। ਜੋ ਵੀ ਇੱਛੁਕ ਉਮੀਦਵਾਰ ਨੇ, ਜਿਨ੍ਹਾਂ ਨੇ ਅਪਲਾਈ ਕੀਤਾ ਇਸ ਪ੍ਰੀਖਿਆ ਲਈ, ਉਹ 20 ਫਰਵਰੀ ਤੱਕ ਆਪਣਾ ਨਾਮ ਤੇ ਮੋਬਾਈਲ ਨੰਬਰ, ਪਤਾ ਵਗੈਰਾ ਉਹ ਆਪਣੇ ਨੇੜੇ ਦੇ ਨਜ਼ਦੀਕੀ ਜਿਹੜੇ ਖੇਤੀਬਾੜੀ ਦਫ਼ਤਰ ਨੇ ਜਾਂ ਈਮੇਲ ਜਿਹੜੀ ਸਾਡੀ ceo.faridkot@yahoo.com ਤੇ ਉੱਤੇ ਆ ਭੇਜ ਸਕਦਾ, ਕਿਉਂਕਿ ਸੀਟਾਂ ਲਿਮਟਿਡ ਨੇ। ਪਹਿਲਾਂ ਆਓ, ਪਹਿਲਾਂ ਪਾਓ। ਇਹਦੇ ਵਿੱਚ ਜਿਹੜਾ ਵੀ ਉਮੀਦਵਾਰ ਪਹਿਲਾਂ ਸਾਡੇ ਕੋਲ 20 ਤਰੀਕ ਤੱਕ ਆ ਜਾਣਗੇ, ਉਹਨਾਂ ਨੂੰ ਆਪਾਂ ਜਿਹੜੇ ਨੇ ਉਹ ਸੂਚਿਤ ਕਰਤਾ ਜਾਵੇਗਾ ਕਿ 26 ਤਰੀਕ ਤੋਂ ਅਸੀਂ ਜਿਹੜੇ ਉਹ ਬਕਾਇਦਾ ਜਿਹੜੀ ਇਹਦੀ ਜਿਹੜੀ ਟ੍ਰੇਨਿੰਗ ਜਿਹੜੀ ਸ਼ੁਰੂ ਕਰ ਦਿਆਂਗੇ। ਇਸ ਵਿੱਚ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਜੋ ਵੀ ਅਧਿਕਾਰਤ ਸਿਲੇਬਸ ਆ, ਉਸ ਮੁਤਾਬਕ ਖੇਤੀਬਾੜੀ ਮਾਹਰਾਂ ਵੱਲੋਂ ਉਮੀਦਵਾਰ, ਜਿਹੜੇ ਇੱਛੁਕ ਉਮੀਦਵਾਰ ਨੇ, ਉਹਨਾਂ ਨੂੰ ਬਕਾਇਦਾ ਜਿਹੜੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਉਸ ਵਿੱਚ ਖੇਤੀਬਾੜੀ ਵਿਭਾਗ ਦੇ, ਖੇਤੀਬਾੜੀ ਕਿਸਾਨ ਭਲਾਈ ਵਿਭਾਗ ਦੇ ਵੀ ਮਾਹਰ ਨੇ, ਉਸ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵੀ ਮਾਹਰ ਨੇ, ਉਸ ਵਿੱਚ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵੀ ਮਾਹਰ ਨੇ, ਉਸ ਵਿੱਚ ਪਮਿਤੀ ਲੁਧਿਆਣਾ ਤੋਂ ਵੀ ਮਾਹਰ ਨੇ। ਸੋ ਮੇਰੀ ਜਿੰਨੇ ਵੀ ਸੱਜਣ ਜਿਹੜੇ ਇੱਛੁਕ ਉਮੀਦਵਾਰ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਇਸ ਮੌਕੇ ਦਾ ਫਾਇਦਾ ਉਠਾਉਣ, ਤਾਂ ਜੋ ਉਹ ਆਪਣੇ ਇਸ ਮਿਸ਼ਨ ਦੇ ਵਿੱਚ ਜੋ ਅਸਾਮੀਆਂ ਨੇ ਖੇਤੀਬਾੜੀ ਵਿਕਾਸ ਅਫਸਰ ਦੀਆਂ, ਉਸ ਦੀ ਭਰਤੀ ਦੇ ਵਿੱਚ ਸਫਲ ਹੋ ਸਕਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।